ਹੀ ਭੁੱਲ ਗਿਆ ਤੈਨੂੰ ਕੀ ਕਰਨੀ ਸੀ।
ਭਾਜੀ, ਇੱਕ ਗੁਰੂ ਹੋਰਾਂ ਦਾ ਹਰਬਲ ਵਾਲਾ ਫੇਸ ਵਾਸ਼ ਦੇ ਦਿਓ।
ਅੱਛਾ, ਜਿਹੜਾ ਲੈ ਕੇ ਜਾਂਦੇ ਹੁੰਦੇ ਹੋ?
ਹਾਂਜੀ ਹਾਂਜੀ।
ਆ ਲਓ ਵੀਰੇ।
ਕਿੰਨੇ ਦਾ ਹੋ ਗਿਆ ਭਾਜੀ?
ਪਤਾ ਹੀ ਆ ਤੁਹਾਨੂੰ ਭਾਜੀ, 250 ਪ੍ਰਿੰਟ ਆ, ਤੁਸੀਂ 200 ਦੇ ਦਿਆ ਕਰੋ ਯਾਰ।
ਓਹੋ ਭਾਜੀ, ਮੈਂ ਤਾਂ ਪਰਸ ਘਰ ਹੀ ਭੁੱਲ ਗਿਆ।
ਹੈਂ?
ਪਰਸ ਘਰ ਹੀ ਭੁੱਲ ਗਿਆ।
ਪਰਸ ਥੋੜੀ ਲੈਣਾ ਭਾਜੀ, 200 ਰੁਪਏ ਦੇ ਦਿਓ।
ਉਹ ਭਾਜੀ, ਕੈਸ਼ ਤਾਂ ਪਰਸ 'ਚ ਹੀ ਹੈ ਨਾ ਫਿਰ।
ਅੱਛਾ ਅੱਛਾ।
ਤੁਸੀਂ ਐਂ ਕਰੋ, ਮੈਂ ਲੈ ਜੰਨਾ ਵਾਂ ਤੇ ਲੰਘਦੇ ਵੜਦੇ ਫੜਾ ਜੂੰਗਾ, ਚੱਕਰ ਤਾਂ ਨਹੀਂ ਕੋਈ?
ਤੁਸੀਂ ਇਦਾਂ ਕਰੋ ਨਾ ਭਾਜੀ, ਕੈਸ਼ ਨਹੀਂ ਹੈਗਾ, ਮੋਬਾਈਲ ਤਾਂ ਲੈ ਕੇ ਆਏ ਹੋ?
ਹਾਂਜੀ, ਮੋਬਾਈਲ ਲੈ ਕੇ ਆਇਆ।
ਸਕੈਨਰ ਹੈਗਾ ਭਾਜੀ, ਇੱਥੇ ਕਰ ਦੋ।
ਲਿਆਓ ਲਿਆਓ।
UPI ਦਾ ਜ਼ਮਾਨਾ।
ਓਹੋ, ਇਹ ਵੀ ਮੈਂ ਦੱਸਣਾ ਭੁੱਲ ਗਿਆ ਯਾਰ। ਉਹ ਤਿੰਨ ਵਾਰੀ ਇਹਦਾ ਮੈਂ ਪਾਸਵਰਡ ਲਾਇਆ ਹੀ, ਪਾਸਵਰਡ ਭੁੱਲ ਗਿਆ ਭਾਜੀ। ਰੀਸੈਟ ਕੀਤਾ ਨਹੀਂ ਹਾਲੇ।
ਉਹਨੂੰ ਵੀ ਟਾਈਮ ਲੱਗੂ।
ਹਾਂਜੀ ਹਾਂਜੀ, 24 ਘੰਟੇ ਦਾ ਟਾਈਮ ਦੱਸ ਰਿਹਾ ਉਹ।
ਫੇਰ ਹੁਣ?
ਹੁਣ ਫਿਰ ਐ ਕਰੋ, ਮੈਂ ਤੁਹਾਨੂੰ ਕਹਿ ਤਾਂ ਰਿਹਾ, ਲੰਘਦੇ ਵੜਦੇ ਫੜਾ ਜਾਨਾ।
ਚਲੋ ਹੁਣ ਕੀ ਕਹਿ ਸਕਦੇ।
ਇੰਨਾ ਕੁ ਤਾਂ ਵਿਸ਼ਵਾਸ ਹੈਗਾ।
ਹਾਂ, ਵਿਸ਼ਵਾਸ ਤਾਂ ਹੁੰਦਾ ਹੀ ਹੈ ਜੀ।
ਵੀਰੇ ਵੀਰੇ, ਟਾਈਮ ਹੋ ਗਿਆ, ਅੱਜ ਮੇਰੀ ਵਾਰੀ ਆ, ਫੋਨ ਦਿਓ ਤੁਸੀਂ।
ਉਹ ਹਾਂ ਸੱਚ, ਟਾਈਮ ਹੋ ਗਿਆ। ਆ ਫੜ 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 ਫੜ।
ਕੁੱਤਿਆ ਕਮੀਨਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਤੇ ਅਸੀਂ ਤਰਸ ਕੀਤਾ ਤੇ ਤੂੰ ਦੁਬਾਰਾ ਸਾਡੀ ਦੁਕਾਨ ਤੇ ਹੀ ਨਹੀਂ ਆਇਆ। ਤੂੰ ਤਾਂ ਲੰਘਣਾ ਵੀ ਛੱਡਤਾ।
ਮੈਂ ਵੀ ਕਰਾਂ, ਮੈਂ ਵੀ। ਕੁੱਤਿਆ ਕਮੀਨਿਆ, ਤੈਨੂੰ ਅਸੀਂ ਵਿਸ਼ਵਾਸ ਕਰਕੇ ਸਮਾਨ ਦੇਤਾ ਤੇ ਤੂੰ ਲੰਘਣਾ ਹੀ ਬੰਦ ਕਰਤਾ। ਕੋਈ ਨਾ ਕੋਈ ਨਾ, ਤੈਨੂੰ ਦੱਸਾਂਗੇ ਅਸੀਂ, ਇੱਕ ਵਾਰੀ ਆ ਸਹੀ।
ਇਹ ਕੀ ਖੇਡੀ ਜਾਂਦੇ ਹੋ ਭਾਜੀ, ਹੋਇਆ ਕੀ ਆ?
ਉਹ ਖੇਡੀ ਨਹੀਂ ਜਾਂਦੇ ਬਾਈ ਜੀ, ਏਦਾਂ ਹੀ ਆਪਣਾ ਸੱਜਣ ਮਿੱਤਰ ਸੀਗਾ, ਇੱਧਰ ਤਿੰਨ ਚਾਰ ਗਲੀਆਂ ਛੱਡ ਕੇ ਰਹਿੰਦਾ। ਪਹਿਲਾਂ ਤਾਂ ਰੋਜ਼ ਇੱਧਰੋਂ ਹੀ ਲੰਘਦਾ ਸੀਗਾ, ਹੈਂ, ਤੇ ਸਮਾਨ ਲੈ ਗਿਆ ਉਧਾਰ, ਉਹ ਲੰਘਣਾ ਹੀ ਬੰਦ ਕਰ ਗਿਆ। ਹੁਣ ਅਸੀਂ ਘੰਟੇ ਘੰਟੇ ਬਾਅਦ ਉਹਦੇ ਨੰਬਰ ਤੇ ਗਾਲਾਂ ਭੇਜ ਦਿੰਦੇ ਆ। ਅਸੀਂ ਲੈਣਾ ਉਹ ਤੋਂ 100 ਹੀ ਆ, 400 ਗਾਲਾਂ ਕੱਢਤੀਆਂ। ਕਦੇ ਇਹ ਕੱਢ ਦਿੰਦੀ, ਕਦੇ ਮੈਂ ਕੱਢ ਦਿੰਦਾ।
ਉਹ ਭਾਜੀ, ਆਪਣੀ ਤਾਂ ਗੱਲ ਹੋਰ ਆ।
ਹਾਂ ਹਾਂ, ਕੋਈ ਨਹੀਂ, ਤੁਹਾਨੂੰ ਥੋੜੀ ਕੁਛ ਕਿਹਾ ਜੀ। ਆਹ ਸੱਚ, ਤੁਸੀਂ ਆਪਣਾ ਨੰਬਰ ਦੇ ਦਿਓ ਭਾਜੀ, ਨੰਬਰ ਦੇ ਦਿਓ।
ਭਾਜੀ ਐਂ ਕਰੋ, ਆ ਤੁਸੀਂ ਸਵੈਪ ਹੀ ਕਰ ਲਓ ਯਾਰ।
ਨਹੀਂ ਨਹੀਂ, ਨੰਬਰ ਦੇ ਦਿਓ, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ ਭਾਜੀ, ਤੁਸੀਂ ਫਿਰ ਮੈਨੂੰ ਵੀ ਗਾਲਾਂ ਕੱਢੋਗੇ।
ਹਰੇਕ ਨੂੰ ਨਹੀਂ ਗਾਲਾਂ ਕੱਢਦੇ ਭਾਜੀ, ਅਸੀਂ ਪਾਗਲ ਥੋੜੀ ਆ। ਅਸੀਂ ਤਾਂ ਜੀ ਜਿਵੇਂ ਜਿਹੜਾ ਉਧਾਰ ਕਰਕੇ ਜਾਵੇ ਨਾ, ਉਹਨੂੰ ਜਿਹੜਾ ਪੈਸੇ ਨਾ ਦੇਵੇ।
ਭਾਜੀ, ਤੁਹਾਨੂੰ ਪਤਾ ਕੰਮਾਂ ਕਾਰਾਂ 'ਚ ਬਿਜ਼ੀ ਹੁੰਦੇ ਆ।
ਹਾਂ ਹਾਂ, ਇਹ ਪੈਸੇ ਵੀ ਜੇਬ 'ਚ ਰੱਖੀ ਦੇ ਹੁੰਦੇ ਨਾ। ਆਹ ਪਾਸਵਰਡ ਲਾ ਲਓ। ਆ ਦੇਖਿਆ, ਹੁਣ ਨਹੀਂ ਭੁੱਲੇ।
Thank you ਵੀਰੇ।
ਸਤਿ ਸ੍ਰੀ ਅਕਾਲ ਜੀ। ਆਹ ਸਕੀਮ ਵਧੀਆ, ਉਧਾਰ ਨਾ ਇੱਕ ਜਾਦੂ ਆ, ਆਪਾਂ ਕਰ ਦੇਣਾ, ਇਹਨਾਂ ਨੇ ਗਾਇਬ ਹੋ ਜਾਣਾ।